ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਬੜਾ ਯਾਰ ਰੌਲਾ ਪਾਇਆ ਵਿਰੋਧੀਆਂ ਨੇ। ਭਗਵੰਤ ਮਾਨ ਸਾਹਿਬ ਯਾਰ, ਜਿਹੜੇ ਆਮ ਘਰਾਂ ਦੇ ਮੁੰਡੇ ਜੇਕਰ ਮੁੱਖ ਮੰਤਰੀ ਸ਼ਿਪ ਤੱਕ ਪਹੁੰਚ ਗਏ, ਐਮਐਲਏ ਬਣ ਗਏ, ਕੋਈ ਮੋਬਾਈਲ ਫੋਨ ਰਿਪੇਅਰ ਕਰਦਾ ਕਰਦਾ ਭਦੌੜ ਤੋਂ ਐਮਐਲਏ ਬਣ ਗਿਆ, ਤਾਂ ਤੁਹਾਨੂੰ ਤਕਲੀਫ ਕਾਹਦੀ ਹੈ? ਜੇਕਰ ਅਰਵਿੰਦ ਕੇਜਰੀਵਾਲ ਸਾਹਿਬ ਦਿੱਲੀ ਤੋਂ ਹਾਰ ਗਏ, ਇੰਦਰਾ ਗਾਂਧੀ ਹਾਰ ਗਈ ਸੀ ਐਮਰਜੈਂਸੀ ਵੇਲੇ, ਤਾਂ ਜੇਕਰ ਉਹ ਹਾਰ ਗਏ ਤੇ ਉਹ ਪਾਰਟੀ ਦੇ ਕਨਵੀਨਰ ਹੈ ਬਾਈ ਜੀ। ਜੇਕਰ ਉਹ ਇੱਥੇ ਆ ਕੇ ਪੰਚਾਇਤ ਵਿਭਾਗ ਦੇ ਰੈਸਟ ਹਾਊਸ 'ਚ ਰਹਿਣ ਲੱਗ ਗਏ ਮੋਹਾਲੀ, ਤਾਂ ਜਿਉਂ ਰੌਲਾ ਪਾਇਆ ਜੀ, ਉਹਨਾਂ ਨੇ 50 ਲੱਖ ਰੁਪਈਆ ਲਾ ਕੇ ਹੈਲੀਪੈਡ ਬਣਾ ਲਈ, ਉਹਨਾਂ ਨੇ ਫੁੱਟ ਰੈਸਟ ਕੱਟਤਾ ਜੀ, ਸਿੱਧੀ ਸੜਕ ਬਣਾ ਲਈ ਜੀ। ਉਹ ਭਾਈ ਸਾਹਿਬ, ਜਿਹੜੇ ਲੋਕਾਂ ਨੇ ਪਹਾੜਾਂ 'ਚ ਆਲੀਸ਼ਾਨ ਬੰਗਲੇ ਬਣਾ ਲਏ, ਭਾਵੇਂ ਉਹ ਅਕਾਲੀ ਸੀ, ਭਾਵੇਂ ਕਾਂਗਰਸੀ ਸੀ, ਭਾਵੇਂ ਕੋਈ ਹੋਰ ਪਾਰਟੀਆਂ ਵਾਲੇ ਸੀ, ਉਹਨਾਂ ਨੇ ਆਲੀਸ਼ਾਨ ਬੰਗਲੇ ਬਣਾ ਲਏ ਤੇ ਜਿਹੜਾ ਉਹ ਆਪਣਾ ਮਹਿਲ ਹੈ ਕੈਪਟਨ ਸਾਹਿਬ ਦਾ, ਉਹਨਾਂ ਦਾ ਜੱਦੀ ਪੁਸ਼ਤੀ ਹੋਊਗਾ। ਕਿੰਨੀ ਜ਼ਮੀਨ ਧਾਲੀਵਾਲ ਸਾਹਿਬ ਨੇ ਛਡਵਾਈ ਸੀ ਪੰਚਾਇਤ ਮੰਤਰੀ ਹੁੰਦਿਆਂ ਹੋਇਆਂ। ਕਿੱਡੀ ਵੱਡੀ ਗੱਲ ਹੈ ਦੋਸਤੋ। ਪਰ ਯਾਰ ਲੋਕ ਵੀ ਨਾ, ਬਸ ਲੋਕ ਵੀ ਭਰਿਆਂ ਨੂੰ ਹੋਰ ਭਰਿਆ ਹੋਇਆ ਵੇਖਣਾ ਚਾਹੁੰਦੇ ਐ। ਕਿੰਨੇ ਹੀ ਪੋਲੀਟੀਸ਼ੀਅਨਾਂ ਦੇ ਆਉਂਦੇ ਆ ਕਿ ਫਲਾਨੇ ਆਈਜੀ ਸਾਹਿਬ ਕੋਲੋਂ ਇੰਨੇ ਪੈਸੇ ਫੜੇ ਗਏ, ਫਲਾਨੇ ਕੋਲੋਂ 5 ਕਰੋੜ ਫੜਿਆ ਗਿਆ। ਇੱਕ ਰਵੀ ਸਿੱਧੂ ਕਾਂਡ ਹੁੰਦਾ ਸੀ 2002 ਦੇ ਵਿੱਚ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਤੇ ਉਦੋਂ ਰਵੀ ਸਿੱਧੂ, ਉਹਦੇ ਕੋਲੋਂ ਕਿੰਨਾ ਮਾਲ ਫੜਿਆ ਗਿਆ ਸੀ। ਹੋਰ ਪਤਾ ਹੀ ਨਹੀਂ ਕਿੰਨੇ ਫੜੇ ਗਏ ਤੇ ਕਿੰਨਾ ਕੁਝ ਹੋ ਗਿਆ ਯਾਰ। ਉਹਨਾਂ ਨਾਲੋਂ ਤਾਂ ਚੰਗੇ ਹੈ, ਭਾਵੇਂ ਇੱਕ ਕਰਜ਼ਾਈ ਸੂਬਾ ਹੈ ਆਪਣਾ, ਤੇ 50 ਲੱਖ ਰੁਪਈਆ ਜਦੋਂ ਬੰਦਾ ਕਰਜ਼ਾਊ ਹੋ ਜੇ ਨਾ ਮਿੱਤਰੋ, ਫੇਰ ਉਹ ਬੱਚਿਆਂ ਨੂੰ ਇਹ ਵੀ ਕਹਿੰਦਾ ਹੈ ਕਿ ਵਿਆਹ ਜਾਣਾ ਨਾ ਤਾਂ ਐਸੇ ਸੂਟ ਨਾਲ ਤੇ ਜਾਂ ਕੋਈ ਇਹੋ ਜਿਹਾ ਕੋਟ ਮੰਗ ਮੁੰਗ ਕੇ ਵਿਆਹ ਵੇਖ ਲਓ, ਫਲਾਨੇ ਤੋਂ ਬੂਟ ਮੰਗ ਲਓ, ਫਲਾਨੇ ਤੋਂ ਜਾਕਟ ਪਾ ਲਓ, 2 ਦਿਨ ਤਾਂ ਪਾਉਣੀ ਹੈ। ਉਵੇਂ ਆਪਣਾ ਪੰਜਾਬ ਕਰਜ਼ਾਈ ਹੈ, ਤੇ ਜੇਕਰ ਜਾਕਟ ਕੋਈ ਮੰਗ ਕੇ, ਲੋਨ ਲਾਣ ਕਰਾ ਕੇ, ਕਰਜ਼ਾ ਚੱਕ ਕੇ 12,000 ਕਰੋੜ ਦਾ, ਉਹਦੇ ਵਿੱਚੋਂ 50 ਲੱਖ ਰੁਪਈਆ ਹੈਲੀਪੈਡ ਤੇ ਲਾਤਾ, ਫੇਰ ਕੀ ਹੋ ਗਿਆ? ਖਾਧਾ ਤਾਂ ਨਹੀਂ, ਲੱਗਿਆ ਹੈਲੀਪੈਡ ਤੇ। ਕਦੇ ਨਾ ਕਦੇ ਆਏ ਐਮਰਜੈਂਸੀ, ਕੋਈ ਉੱਥੇ ਹੈਲੀਕਾਪਟਰ ਲੈਂਡ ਹੋ ਜਾਊਗਾ, ਕਦੇ ਉੱਥੋਂ ਕੋਈ ਉੱਡ ਪਊਗਾ, ਕਦੇ ਕਿਸੇ ਨੂੰ ਇਹ ਤਾਂ ਨਹੀਂ ਵੀ ਉੱਥੇ ਥਾਂ ਦੇਖਣੀ ਪਊ, ਥਾਂ ਵਿਹਲੀ ਪਈ ਹੈ। ਇੱਕ ਉਹਨੂੰ ਸਵਾਰ ਕੇ ਪਾਸੇ ਤਾਰ ਲਾਈ ਹੈ ਤੇ ਕਵਰ ਕੀਤਾ ਤੇ ਹੈਲੀਪੈਡ ਬਣਾਇਆ।
ਪੰਚਾਇਤ ਵਿਭਾਗ ਦੇ ਪਤਾ ਨਹੀਂ ਕਿੰਨੇ ਕੁ PWD ਦੇ ਰੈਸਟ ਹਾਊਸ ਵਿਹਲੇ ਪਏ ਹੋਣਗੇ ਪੰਜਾਬ 'ਚ, ਤੁਹਾਡੇ ਆਂਢ ਗੁਆਂਢ ਵੇਖ ਲਿਓ। ਨਹਿਰੀ ਕਲੋਨੀਆਂ ਕਿੰਨੀਆਂ ਵਿਹਲੀਆਂ ਪਈਆਂ, ਧਰਮਸ਼ਾਲਾ ਸਾਡੇ ਪਿੰਡ ਪਈ ਹੈ ਕਿਲ੍ਹੇ ਵਰਗੀ, ਕੋਈ ਆ ਕੇ ਰਹਿ ਸਕਦਾ। ਜੇ ਇਹਨੂੰ ਰੈਨੋਵੇਟ ਕਰਾ ਲਓਗੇ ਉਹਨਾਂ ਪੰਚਾਇਤ ਵਿਭਾਗ ਦੇ 8 ਕਮਰਿਆਂ ਵਾਂਗੂ, ਤਾਂ ਸਾਡੇ ਪਿੰਡ ਇੱਕ ਹਾਲ ਕਮਰਾ ਤੇ ਇੱਕ ਨਾਲਲਾ ਕਮਰਾ ਹੈ। ਉਹ ਹਾਲ ਕਮਰੇ ਦੇ 2 ਕਮਰੇ ਐਂ ਬਣਨਗੇ ਆਲੀਸ਼ਾਨ ਤੇ ਬਰਾਂਡੇ ਬੰਦ ਕਰਕੇ ਇੱਥੇ ਵੀ ਆ ਕੇ ਕੋਈ ਰਹਿ ਸਕਦਾ। ਪੁਰਾਣੀ ਧਰਮਸ਼ਾਲਾ ਸਾਹਮਣੇ ਬੋਰਡ ਲੱਗਿਆ ਹੋਇਆ। ਯਾਰ ਐਵੇਂ 50-50 ਲੱਖ ਨਾ ਲਾਓ, ਤੁਸੀਂ ਆਪਦਾ ਦੱਸੋ। ਤੇ ਨੰਬਰ 2, ਜਿਹੜਾ ਹਿਸਾਬ ਜਥੇਦਾਰ ਸਾਹਿਬ ਤੋਂ ਭਗਵੰਤ ਮਾਨ ਸਾਹਿਬ ਨੇ 15 ਤਰੀਕ ਨੂੰ ਜਾ ਕੇ ਮੰਗਣਾ ਹੈ, ਉਹਦੀ ਗੱਲ ਕਰੋ। ਬਹੁਤ ਧੰਨਵਾਦ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।